ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਅ, ਨੌਜਵਾਨ ਜੋ ਕਿ ਸੜਕ ਦੇ ਕਿਨਾਰੇ ਪਿਆ ਹੋਇਆ ਸੀ, ਤਾਂ ਉਸਦੇ ਦੋਸਤ ਲਾਗੋਂ ਦੀ ਲੰਘ ਰਹੇ ਸਨ, ਤਾਂ ਦੋਸਤਾਂ ਦਾ ਜਦੋਂ ਧਿਆਨ ਉਹਦੇ ਵੱਲ ਪੈਂਦਾ ਆ ਤਾਂ ਉਸ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ, ਤਾਂ ਪਤਾ ਚੱਲਦਾ ਹੈ ਕਿ ਉਹਦੇ ਛਾਤੀ ਦੇ ਕੋਲ ਜਿਹੜੀ ਆ ਗੋਲੀ ਲੱਗੀ ਹੈ। ਤਾਂ ਨੌਜਵਾਨ ਜਦੋਂ ਹਸਪੀਟਲ ਲੈ ਕੇ ਜਾਂਦੇ ਨੇ ਤਾਂ ਉੱਥੇ ਡਾਕਟਰਾਂ ਵੱਲੋਂ ਉਹਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜੇ ਉਸਦੇ ਦੋਸਤ ਸਨ, ਉਹ ਉੱਥੋਂ ਮ, ਉੱਥੋਂ ਫਰਾਰ ਹੋ ਜਾਂਦੇ ਨੇ, ਤਾਂ ਡਰਦੇ ਮਾਰੇ ਉੱਥੋਂ ਨਿਕਲ ਜਾਂਦੇ ਨੇ। ਤੇ ਉਸ ਤੋਂ ਬਾਅਦ ਘਰਦਿਆਂ ਨੂੰ ਆਣ ਕੇ ਸੂਚਿਤ ਕਰਦੇ ਨੇ ਕਿ ਤੁਹਾਡਾ ਜਿਹੜਾ ਬੇਟਾ ਆ ਉਹ ਹਸਪੀਟਲ ਦੇ ਵਿੱਚ ਦਾਖਲ ਆ, ਤਾਂ ਉਸ ਦੀ ਮੌਤ ਹੋ ਗਈ ਹੈ। ਤਾਂ ਦੇਖ ਸਕਦੇ ਹੋ ਕਿ ਪਰਿਵਾਰ ਮੈਂਬਰ ਦਾ ਕੀ ਬੁਰਾ ਹਾਲ ਹੋਇਆ ਹੈ ਜੀ ਰੋ ਰੋ ਕੇ, ਔਰ ਇੱਥੋਂ ਤੱਕ ਕਿ ਪਤਾ ਵੀ ਨਹੀਂ ਚੱਲ ਰਿਹਾ ਕਿ ਆਖਿਰਕਾਰ ਇਸ ਅ, ਗੋਲੀ ਜਿਹੜੀ ਲੱਗੀ ਆ ਉਹ ਕਿਸ ਨੇ ਚਲਾਈ ਹੈ ਔਰ ਕਦੋਂ ਚਲਾਈ ਹੈ ਔਰ ਕੀ ਵਜ੍ਹਾ ਰਹੀ ਹੈ ਇਸ ਗੋਲੀ ਦੀ। ਤਾਂ ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ।
ਸਵੇਰੇ ਪਤਾ ਲੱਗਿਆ ਫੋਨ ਗਿਆ। ਮੈਨੂੰ ਤਾਂ ਜਦੋਂ ਪਤਾ ਲੱਗਿਆ, ਮੈਨੂੰ ਕੁਝ ਨਹੀਂ ਪਤਾ। ਮੈਂ ਤਾਂ ਅੱਗੇ ਰਾਤ ਦੀ ਬਿਮਾਰ ਸੀ, ਮੈਂ ਸਾਰੀ ਰਾਤ ਨਹੀਂ ਸੁੱਤੀ। ਮੈਨੂੰ ਕੀ ਪਤਾ ਸੀ ਸਵੇਰੇ ਤੇਰੇ ਨਾਲ ਹਾਦਸਾ ਹੋ ਜਾਊਗਾ, ਤੈਨੂੰ ਇੰਨੀ ਭੈੜੀ ਖਬਰ ਮਿਲ ਜੂਗੀ।
ਰੇਸ਼ ਕੁਮਾਰ।
ਅੱਛਾ ਜੀ, ਕੀ ਹੋਇਆ, ਮਾਮਲਾ ਕੀ ਹੈ ਪੂਰਾ?
ਮਾਮਲੇ ਦਾ ਸਾਨੂੰ ਕੁਝ ਨਹੀਂ ਪਤਾ ਜੀ। ਇਹਦੇ ਨਾਲ ਕਰਨ ਕਰਨ ਮੁੰਡਾ ਹੈਗਾ ਭੋਲ ਦਾ ਜੀ, ਉਹਦੇ ਨਾਲ ਜਾਂਦਾ ਸੀ, ਉਹਦੇ ਨਾਲ ਜਾਂਦਾ ਸੀਗਾ ਤੇ ਉਹ ਉਦੋਂ ਬਾਅਦ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ।
ਜੀ। ਤੁਹਾਡੇ ਬੇਟੇ ਦਾ ਕੀ ਨਾਮ ਹੈ?
ਰੋਹਿਤ।
ਕਿੰਨੀ ਉਮਰ ਹੈ ਉਹਦੀ?
ਉਹਦੀ ਹੈਗੀ ਸਤਾਈ ਸਾਲ ਦੀ।
ਸਤਾਈ ਸਾਲ। ਤੇ ਕੱਲ ਕਦੋਂ ਗਿਆ ਸੀ, ਘਰ ਤੋਂ ਕਦੋਂ ਨਿਕਲਿਆ ਸੀ?
ਕੱਲ ਸਵੇਰੇ ਨਿਕਲਿਆ ਸੀਗਾ ਘਰੋਂ ਤੇ ਫਿਰ ਸ਼ਾਮ ਰਾਤ ਨੂੰ ਸਾਨੂੰ ਸਵੇਰੇ ਪਤਾ ਲੱਗਿਆ ਵੀ ਏਦਾਂ ਕਰਕੇ ਭਈ ਉਹ ਕਾਂਡ ਹੋ ਗਿਆ ਵਾਲਾ।
ਹਾਂਜੀ। ਕੀ ਕੰਮ ਕੀ ਕਰਦਾ ਸੀ?
ਤੇ ਕੰਮ ਡਰਾਈਵਰ ਡਰੂਵਰ ਦਾ, ਗੇੜੇ ਗੂੜੇ ਲਾ ਲੈਂਦਾ ਸੀ ਮਾੜੇ ਮੋਟੇ ਇੱਧਰ ਉੱਧਰ।
ਸਵੇਰੇ ਤੁਹਾਨੂੰ ਕਦੋਂ ਪਤਾ ਲੱਗਿਆ, ਕਿਸ ਦਾ ਫੋਨ ਆਇਆ, ਕਿਸ ਦੇ ਥਰੂ ਪਤਾ ਲੱਗਿਆ?
ਮੇਰੇ ਲੜਕੇ ਦਾ ਹੀ ਫੋਨ ਆਇਆ ਵੱਡੇ ਦਾ, ਉਹਨੇ ਮੈਨੂੰ ਦੱਸਿਆ ਵੀ ਡੈਡੀ ਏਦਾਂ ਏਦਾਂ ਕਰਕੇ ਤੇ ਰੋਜ਼ ਦੇ ਸੱਟਾਂ ਵੱਜ ਗਈਆਂ। ਮੈਂ ਕਿਹਾ ਚਲੋ ਲੜਾਈ ਲੜੂਈ ਹੋ ਗਈ ਹੋਣੀ, ਬਾਅਦ ਚ ਪਤਾ ਲੱਗਿਆ ਵੀ ਗੋਲੀ ਵੱਜੀ ਆ।
ਤੁਹਾਨੂੰ ਪਤਾ ਲੱਗਿਆ ਕੁਝ ਕਿਹੜੇ ਏਰੀਏ 'ਚ ਸਾਰੀ ਘਟਨਾ ਵਾਪਰੀ ਕੋਈ ਦੱਸਿਆ?
ਸਾਨੂੰ ਕੁਛ ਨਹੀਂ ਪਤਾ ਜੀ। ਉਹ ਇਹ ਕਹਿੰਦੇ ਜਿਹੜੇ ਮੁੰਡੇ ਚੱਕ ਕੇ ਲੈ ਕੇ ਸਕੂਟਰੀ ਤੇ ਵੀ ਇਹ ਨਾ ਸ਼ਾਮ ਨੂੰ ਉਰੇ ਪਿਆ ਸੀਗਾ, ਅਸੀਂ ਚੱਕ ਕੇ ਨੂੰ ਹਸਪੀਟਲ ਛੱਡ ਕੇ ਆਏ ਆ।
ਤੇ ਇਹ ਰਾਤ ਭਰ ਘਰੇ ਨਹੀਂ ਆਇਆ, ਤੁਸੀਂ ਫੋਨ ਕੀਤਾ ਸੀ ਰੋਹਿਤ ਨੂੰ?
ਫੋਨ ਕਈ ਜਣਿਆਂ ਨੂੰ ਕੀਤਾ, ਰੋਹਿਤ ਨੂੰ ਕੀਤਾ ਤਾਂ ਬੰਦ ਆ ਰਿਹਾ ਰੋਹਿਤ ਦਾ।
ਫੋਨ ਬੰਦ ਆ ਰਿਹਾ ਸੀ। ਤੇ ਅਕਸਰ ਰੋਹਿਤ ਦੇ ਨਾਲ ਯਾਰ ਦੋਸਤ ਆਉਂਦੇ ਜਾਂਦੇ ਸੀ?
ਉਹ ਵੀ ਮੁੰਡਾ ਜ਼ਿਆਦਾ ਲੈ ਕੇ ਜਾਂਦਾ ਸੀ, ਉਹਦੇ ਨਾਲ ਹੀ ਕਰਨ ਨਾਲ।
ਠੀਕ ਹੈ, ਕਰਨ ਨਾਮ ਉਹਦਾ?
ਆਹੀ ਕਰਨ ਨਾਲ।
ਹੈ ਕੌਣ ਮੁੰਡਾ ਹੈ?
ਉਹ ਹੈ ਕੋਲ ਦਾ, ਸਾਨੂੰ ਤਾਂ ਘਰ ਬਾਰ ਨਹੀਂ ਪਤਾ ਹੈਗਾ। ਹੁਣ ਸਵੇਰੇ ਆ ਜਾਂਦੇ, ਸ਼ਾਮ ਤੱਕ ਇਕੱਠੇ ਰਹਿੰਦੇ।
ਤੁਸੀਂ ਪੁਲਿਸ ਕੰਪਲੇਂਟ ਕੀਤੀ? ਪੁਲਿਸ ਨਾਲ ਮਿਲੇ?
ਹੱਲੇ ਹੱਲੇ ਤੱਕ ਨਹੀਂ ਕੀਤੀ, ਹੁਣ ਚੱਲੇ ਆ।
ਪੁਲਿਸ ਵਾਲਿਆਂ ਨੇ ਤੁਹਾਨੂੰ ਖੁਦ ਕੀਤੀ ਗੱਲਬਾਤ ਹੋਈ ਪੁਲਿਸ ਵਾਲਿਆਂ ਨਾਲ?
ਨਾ, ਸਾਡੀ ਕੋਈ ਗੱਲ ਨਹੀਂ ਹੋਈ।
ਇਹ ਰੋਹਿਤ ਨਾਂ ਦਾ ਮੁੰਡਾ ਕੋਈ ਆਪਣੇ ਹੈਬੋਵਾਲ ਸਾਈਡ ਦਾ, ਗੋਪਾਲ ਨਗਰ ਦਾ। ਸਾਨੂੰ ਰਾਤ ਮੈਸੇਜ ਆਇਆ ਸੀਗਾ ਸਿਵਲ ਹਸਪਤਾਲ ਤੋਂ ਵੀ ਇੱਥੇ ਕੋਈ ਬੰਦੇ ਦੀ ਅ, ਗੋਲੀ ਲੱਗਣ ਨਾਲ ਮੌਤ ਹੋਈ ਆ। ਅਸੀਂ ਰਾਤ ਮੌਕਾ ਦੇਖਿਆ ਸੀ। ਹਜੇ ਤੱਕ ਉਹਦੇ ਪੇਰੈਂਟਸ ਅੱਜ ਸੁਬਾਹ ਹੁਣ ਸਾਡੇ ਕੋਲ ਆ ਕੇ ਸਟੇਟਮੈਂਟ ਲਿਖਾ ਰਹੇ ਆ। ਜੋ ਵੀ ਉਹ ਸਟੇਟਮੈਂਟ ਦਿੰਦੇ ਆ, ਅਸੀਂ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਆ ਕਰ ਰਹੇ ਆ।
ਕਿੰਨੇ ਕੁ ਸਾਲਾਂ ਦਾ ਸੀ ਨੌਜਵਾਨ?
ਇਹ ਕਰੀਬ ਸਤਾਈ ਕੁ ਸਾਲ ਦਾ ਮੁੰਡਾ ਦੱਸਦੇ ਆ ਉਹਦੇ ਪਰਿਵਾਰ ਵਾਲੇ ਵੀ ਸਤਾਈ ਕੁ ਸਾਲ ਉਮਰ ਸੀ ਉਹਦੀ।
ਕਿਹੜੀ ਜਗ੍ਹਾ ਤੇ
ਇਹ ਗੋਲੀਆਂ ਭਾਰਤ ਨਗਰ ਚੌਂਕ ਦੇ ਕੋਲ ਅਹ, ਤੁਹਾਡੇ ਅਹ, ਸ਼ਾਮ ਨਗਰ ਸਾਈਡ ਦਾ।
cctv
CCTV footage ਵਗੈਰਾ ਚੈੱਕ ਕਰ ਰਹੇ ਹਾਂ ਅਸੀਂ ਤੇ ਸਵੇਰੇ ਕੋਈ ਨਹੀਂ, ਕੋਈ ਗ੍ਰਿਫਤਾਰੀ ਨਹੀਂ ਹਜੇ ਤੱਕ, ਕੋਈ ਐਫ I R ਨਹੀਂ ਲੌਜ ਹੋਈ, ਪਰਚਾ ਦਰਜ ਕਰਾ ਰਹੇ ਹਾਂ, ਉਸ ਤੋਂ ਬਾਅਦ।
ਗ੍ਰਿਫਤਾਰੀ ਹੋਈ ਹੈ? ਪਾਇਆ ਸਰ ਕੀ ਮਾਮਲਾ?
ਮੁੱਢਲੀ ਜਾਂਚ ਕੀ ਸਾਹਮਣੇ ਆਇਆ ਸਰ?
ਮੁੱਢਲੀ ਜਾਂਚ ਇਹਨਾਂ ਦੇ ਪੇਰੈਂਟਸ ਜੋ ਵੀ ਦੱਸਣਗੇ, ਉਸ ਤੋਂ ਬਾਅਦ ਹੀ ਪਤਾ ਲੱਗੂ, ਹਜੇ ਕੋਈ ਇਹਦੇ ਬਾਰੇ ਕੁਛ ਨਹੀਂ।
ਰੰਜਿਸ਼ ਵਗੈਰਾ ਦੀ ਕੋਈ ਇੱਦਾਂ ਦੀ ਗੱਲਬਾਤ ਦੱਸੀ ਪਰਿਵਾਰ ਨੇ?
ਨਹੀਂ, ਉਹ ਕਹਿੰਦੇ ਸਾਡੀ ਕੋਈ ਰੰਜਿਸ਼ ਨਹੀਂ ਕਿਸੇ ਨਾਲ। ਨਾਲ ਮ- ਮੁੰਡਾ ਕੋਈ ਡਰਾਈਵਰੀ ਦਾ ਕੰਮ ਕਰਦਾ ਸੀ ਸਾਡਾ।
ਉਹਦੇ ਗੋਲੀਆਂ ਕਿੰਨੀਆਂ ਕੁ ਲੱਗੀਆਂ, ਕੁਛ ਪਤਾ? ਇੱਕ ਲੱਗੀ, ਦੋ ਲੱਗੀ?
ਇੱਕ ਗੋਲੀ ਲੱਗੀ ਉਹਦੇ।
ਕਿੱਥੇ ਲੱਗੀ?
ਇੱਕ ਗੋਲੀ ਛਾਤੀ 'ਚ ਲੱਗੀ ਉਹਦੇ।
ਜੀ।
ਹਾਂ, ਬਾਕੀ ਬਾਕੀ ਅਸੀਂ ਜੋ ਵੀ ਹੈਗਾ ਉਹਨਾਂ ਦੇ ਬਿਆਨ ਤੋਂ ਬਾਅਦ ਦੱਸ ਸਕਦੇ ਹਾਂ ਜੀ।
ਸਰ, ਮਾਮਲਾ ਸ਼ੱਕ ਨਹੀਂ ਹੈ?
ਨਹੀਂ, ਸ਼ੱਕ ਦੇ ਘੇਰੇ ਤਾਂ ਨਹੀਂ, ਹੁਣ ਮਰਡਰ ਤਾਂ ਹੋਈ ਹੀ ਆ। ਬਾਕੀ ਉਹਦੇ ਪੇਰੈਂਟਸ ਤੋਂ ਪਤਾ ਲੱਗਦਾ ਵੀ ਕਿੱਦਾਂ, ਕੌਣ ਬੰਦੇ ਹੋ ਸਕਦੇ ਆ।
ਪਰਿਵਾਰ ਨੇ ਦੱਸਿਆ ਕੋਈ ਪੁਰਾਣੀ?